ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਖੇਤ ਜਾ ਰਹੇ ਹਾਂ ਪਨੀਰੀ ਚੱਕਣ ਨੂੰ। ਜਿੰਦੂ ਵਰਗੇ ਫੋਨ ਲਾਈ ਜਾਂਦੇ ਆ, ਆਪਾਂ ਜਿੰਦਰੇ ਦੇ ਨਾਲ ਚੱਕ ਲਿਆਵਾਂਗੇ। ਜਿੰਦਰਾ ਪਾਇਆ ਹੋਇਆ ਟਰੈਕਟਰ ਮਗਰ ਤੇ ਪੱਲੀ ਰੱਖੀ ਹੈ, ਪੱਲੀ ਬੰਨ੍ਹ ਲਾਂਗੇ ਉੱਤੇ। ਜਾ ਰਹੇ ਹਾਂ ਖੇਤ। ਲਓ ਜੀ, ਆਹ ਫਿਰਦੇ ਦੋ ਨੌਜਵਾਨ ਚੋਬਰ ਮੁੰਡੇ, ਵੇਖੋ। ਇੱਧਰ ਝੋਨਾ ਲਾਈ ਜਾਂਦੇ ਆ ਇਹ। ਤੇ ਆਪਾਂ ਪਨੀਰੀ ਚੁੱਕ ਲਿਆਉਣੀ ਆ। ਲੱਦਣ ਲੱਗ ਗਿਆ ਜਿੰਦੂ ਵਰਗੇ ਪਨੀਰੀ। ਜਿੰਦੂ, ਇੱਧਰ ਵੇਖੋ ਕਿਵੇਂ ਲੱਦਦਾ ਜਿੰਦੂ ਪਨੀਰੀ। ਲਓ ਜੀ, ਬਣਾ ਤਾ ਢੇੜਾ, ਉੱਤੋਂ ਦਿੱਤੀ ਆ ਬੰਨ੍ਹ, ਵਿੱਚ ਦੀ ਪੱਲੀ ਲੰਘਾ ਕੇ, ਨਾ ਡਿੱਗੇ ਨਾ ਕਰੇ। ਪੱਲੀ ਵਿੱਚ ਬੰਨ੍ਹਤੀ ਆ, ਲੱਤਾਂ ਵਿੱਚ ਦੀ ਕੱਢ ਕੇ। ਲਓ ਜੀ, ਆਪਾਂ ਪਹੁੰਚ ਗਏ ਆਂ ਉੱਥੇ ਖੇਤ ਪਨੀਰੀ ਲੈ ਕੇ। ਮੈਂ ਤਾਂ ਕਿਤੇ ਅੱਗਾ ਚੁੱਕੂਗਾ, ਨਹੀਂ ਚੁੱਕਿਆ, ਪਰ ਜਿੰਦਰਾ ਲੱਗ ਗਿਆ ਮਗਰ, ਵਾਹਵਾ ਹੀ ਟੱਪ ਗਿਆ। ਵਧੀਆ। ਲਓ ਜੀ, ਇੱਥੇ ਲਾਉਣੀ ਆਪਾਂ ਪਨੀਰੀ। ਪਹੁੰਚ ਗਏ ਆਂ ਖੇਤ। ਆ ਗਏ। ਹੁਣ ਇੱਥੋਂ ਆਪਾਂ ਥੱਲੇ ਤਾਰਨਾ। ਮੂਹਰੇ ਪੱਥਰ ਜਿਹਾ ਪਿਆ ਸੀ, ਉਹ ਪਾਸੇ ਕਰਾਇਆ। ਤੇ ਉਹ ਵੀ ਲਾਈ ਜਾਂਦੇ ਝੋਨਾ। ਇੱਕ ਕਿਆਰਾ ਰਹਿ ਗਿਆ ਕੱਦੂ ਕਰਨ ਵਾਲਾ, ਵਿੱਚ ਲਿਆ ਕੇ ਆਪਾਂ ਪਨੀਰੀ ਲਾ ਕੇ ਆਵਾਂਗੇ। ਇਹ ਚੱਕ ਬਈ, ਉੱਤਰ ਗਿਆ। ਚੱਲ, ਚੱਲ, ਚੱਲ। ਲਿਫਟ ਮਾੜੀ ਤਾਂਹ ਚੁੱਕ ਲਈਏ। ਲਓ ਜੀ, ਲੈ ਵੀ ਜਿੰਦੂਆ, ਲਾ ਦੇ ਪਨੀਰੀ। ਕੱਲਾ ਜਿੰਦੂ ਲਾਈ ਜਾਂਦਾ ਹੋਵੇ, ਲੱਗ ਗਿਆ ਮਗਰੋਂ। ਚੱਲ ਵੀ ਚੋਬਰਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਲਾ ਦੇ ਮਿੰਟ ਮਾਰ। ਲਾ ਤੀ ਪਨੀਰੀ ਜਿੰਦੂ ਨੇ ਕੱਲੇ ਨੇ। ਹੁਣ ਆਪਾਂ ਚੱਲੇ ਆਂ ਵਾਪਸ ਘਰੇ। ਪਨੀਰੀ ਲਾ ਤੀ। ਆਪਣੀਆਂ ਟਾਹਲੀਆਂ ਤੇ ਜਾਮਣਾਂ ਛਾਂ, ਜਿੱਥੇ ਬਹੁਤ ਵਧੀਆ ਛਾਂ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਘਰਾਂ ਨੂੰ। ਪਨੀਰੀ ਲਾ ਕੇ ਤੇ ਫਿਰ ਆਪਾਂ ਪੱਠੇ ਪੁੱਠੇ ਲਿਆਉਣੇ ਆ। ਲੈ ਵੀ ਆਪਾਂ ਪਹੁੰਚ ਗਏ ਹਾਂ ਘਰੇ। ਆਪਾਂ ਹੁਣ ਲਾ ਦਿਆਂਗੇ ਟਰੈਕਟਰ, ਫਿਰ ਲਿਆਵਾਂਗੇ ਪੱਠੇ। ਚਾਹ ਪਾਣੀ ਪੀ ਲਈਏ ਘੁੱਟ, ਫਿਰ ਆਪਾਂ ਚੱਲਦੇ ਹਾਂ ਪੱਠੇ ਲੈਣ। ਲਓ ਜੀ, ਆਪਾਂ ਚੱਲੇ ਹਾਂ ਹੁਣ ਪੱਠੇ ਲੈਣ। ਗੱਡੀ ਪਾ ਲਈ ਆਪਾਂ, ਨਵੀਂ ਗੱਡੀ ਆ ਆਪਣੀ, ਵਧੀਆ ਪੂਰੀ ਘੈਂਟ ਗੱਡੀ ਆ ਪੱਠਿਆਂ ਵਾਲੀ। ਚੱਕ ਬਈ, ਦੇਖੋ, ਕਰੋ ਦਰਸ਼ਨ ਗੱਡੀ ਦੇ ਆਪਣੀ ਦੇ। ਲਓ ਜੀ, ਪਹੁੰਚ ਗਏ ਆਪਾਂ ਖੇਤ। ਹੁਣ ਆਪਾਂ ਉੱਧਰ ਬੈਕ ਲੈ ਕੇ ਜਾਣੀ ਆ ਗੱਡੀ। ਹੁਣ ਆਪਾਂ ਬੈਕ ਲਾਵਾਂਗੇ, ਲੋਚ ਲਾ ਕੇ ਹੌਲੀ ਹੌਲੀ ਟਰੈਕਟਰ। ਆਹ ਦੇਖੋ ਗੱਡੀ ਤੁਸੀਂ ਵੇਖਿਆ, ਡਿਜ਼ਾਈਨ ਘੈਂਟ ਆ ਨਾ, ਪੂਰੀ ਸਿਰਾ ਗੱਡੀ ਆ ਨਾ।
ਚੱਲ ਵੀ ਚੱਲ ਕਰਾਂ ਦੀ, ਹੌਲੀ ਹੌਲੀ ਕਰਦੇ ਬੈਕ। ਇਹ ਜਾਂਦੀ ਆ ਕਿ ਨਹੀਂ? ਚੱਲ ਆ ਜਾ, ਲੈ ਆ, ਲੈ ਆ। ਇੱਧਰ ਉਹ ਜਿੰਦੇ ਕੇ ਪਾਣੀ ਛੱਡੀ ਬੈਠੇ ਆ ਖਾਲਾ ਵਿਚਾਲੇ। ਆਪਾਂ ਉਰੇ ਲਾ ਕੇ ਪੱਠੇ ਲੱਦਾਂਗੇ। ਉਹ ਵੱਢੀ ਜਾਂਦੇ ਡੈਡੀ, ਆਪਾਂ ਨੂੰ ਉਰੇ ਲਾਉਣਾ ਪੈਣਾ ਗੱਡੀ। ਲਓ ਜੀ, ਲੱਦਣ ਲੱਗ ਗਏ ਪੱਠੇ। ਪੱਠੇ ਦਿੱਤੇ ਲੱਦ, ਥੋੜ੍ਹੇ ਜਿਹੇ ਵੱਢੇ ਆਪਾਂ ਤੇ ਹੁਣ ਆਪਾਂ ਚੱਲਾਂਗੇ ਘਰਾਂ ਨੂੰ। ਲਓ ਜੀ, ਆਪਾਂ ਤੁਰ ਪਏ ਆ ਘਰਾਂ ਨੂੰ। ਆ ਰਹੀ ਆਪਣੀ ਗੱਡੀ ਨਵੀਂ। ਲਓ ਜੀ, ਚੱਲ ਪਏ ਆਪਾਂ ਘਰਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਘਰੇ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯੂਟਿਊਬ ਤੇ ਗੋਰਾ ਕੰਗ, ਕੰਗ ਫਰੀਦਕੋਟ ਵਾਲੇ 96। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਸਤਿ ਸ੍ਰੀ ਅਕਾਲ। ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ।